ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਰੱਖੇ ਸੱਚੇ ਪਾਤਸ਼ਾਹ। ਮਾਰਨਿੰਗ ਗਾਇਸ, ਸਰਬੱਤ ਦੇ ਭਲੇ ਦੀ ਅਰਦਾਸ, ਵਾਹਿਗੁਰੂ ਮਿਹਰ ਰੱਖੇ ਜੀ। Good morning guys, I hope ਤੁਸੀਂ ਵਧੀਆ ਹੋਵੋਗੇ। ਮਾਰਨਿੰਗ ਹੋ ਗਈ ਆ, ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰਤਾ ਦਿਨ। ਤੇ ਪਰਮਾਤਮਾ ਕੱਲ੍ਹ ਦਾ ਦਿਨ ਵੀ ਗੁੱਡ ਗਿਆ ਸੀ, ਅੱਜ ਦਾ ਦਿਨ ਵੀ ਗੁੱਡ ਜਾਊਗਾ। ਹਰ ਸਾਹ ਨਾਲ ਉਹਦਾ ਸ਼ੁਕਰਾਨਾ ਕਰਦੇ ਆ। ਤੇ ਪਹਿਲਾਂ ਸੁਖਨੀ ਨੂੰ ਛੱਡ ਆਈਏ, ਸੁਖਨੀ ਨੂੰ ਛੱਡ ਕੇ ਆ ਕੇ ਕੰਮ ਪਿਆ ਪਸ਼ੂਆਂ ਦਾ, ਉਹ ਕਰ ਲਾਂਗੇ। ਉਸ ਤੋਂ ਬਾਅਦ 11 ਵੱਜ ਜਾਣੇ ਇੱਦਾਂ ਹੀ, ਤੇ ਮੁੜ ਕੇ 12:30 ਫੇਰ ਉਹਨੂੰ ਲੈ ਆਉਣ ਦਾ ਟਾਈਮ ਹੋ ਜਾਣਾ ਨਾ। ਤੇ ਬਾਕੀ ਦੇਖੋ ਕਦੋਂ ਬੱਸੇ ਜਾਣ ਲੱਗਦੀ ਹਜੇ ਕਹਿੰਦੇ। ਤੇ ਚਲੋ ਕਰਦੇ ਆਂ ਬਲੌਗ ਕੰਟੀਨਿਊ। ਤੇ ਮਾਰਨਿੰਗ I hope ਤੁਸੀਂ ਵੀ ਉੱਠ ਕੇ ਵਧੀਆ ਕਰ ਲਿਆ ਕਰੋ ਰੱਬ ਦਾ ਨਾਮ ਘੜੀ, ਕਿਉਂਕਿ ਜਦੋਂ ਔਖੇ ਟਾਈਮ ਆਪਾਂ ਲੈਂਦੇ ਹਾਂ ਫਿਰ ਉਹਨੂੰ ਵੀ ਪਰਮਾਤਮਾ ਨੂੰ ਪਤਾ ਹੁੰਦਾ, ਕਿਉਂਕਿ ਪਰਮਾਤਮਾ ਕਹਿੰਦੇ ਤੂੰ ਬਾਹਰ ਲੱਭਦਾ, ਪਰਮਾਤਮਾ ਤੇਰੇ ਅੰਦਰ ਹੀ ਆ। ਤੇ ਹਰ ਸਾਹ ਨਾਲ ਸ਼ੁਕਰਾਨਾ ਕਰਿਆ ਕਰੋ ਪਰਮਾਤਮਾ ਦਾ, ਸ਼ੁਕਰ ਕਰਿਆ ਕਰੋ ਕਿ ਆਪਾਂ ਬਹੁਤ ਵਧੀਆ ਆ। ਪਰਮਾਤਮਾ ਨੇ ਛੱਤ ਦਿੱਤੀ ਆ, ਆਉਣ ਜਾਣ ਨੂੰ ਗੱਡੀਆਂ ਮੋਟਰਸਾਈਕਲ ਹੈਗੇ ਆ, ਵਧੀਆ ਹੈਲਥ ਦਿੱਤੀ ਆ, ਹੱਥ ਬਾਂਹ ਪੈਰ ਸਾਰਾ ਕੁਛ ਹੈਗਾ ਆ। ਤੁਸੀਂ ਲੋਕਾਂ ਨੂੰ ਦੇਖਿਆ ਕਰੋ ਪਰਮਾਤਮਾ ਜਿਹੜੇ ਆਪਣੇ ਤੋਂ ਵੀ ਨੀਵੇਂ ਆ, ਸਮਝਦੇ?
ਹੋਇਆ ਖੇਤਾਂ ਚੋਂ ਹੀ ਲਿਆਂਦਾ।
ਮੈਂ ਖੇਤਾਂ 'ਚ ਲੈ ਕੇ ਆਇਆ।
ਖੇਤਾਂ ਚੋਂ ਹੀ ਲਿਆਂਦਾ।
ਆਪਣੇ ਖੇਤਾਂ 'ਚ?
ਨਹੀਂ, ਤਾਰੇ ਕੇ ਇੱਧਰ ਚੱਕੀ ਆ।
ਓਕੇ। ਮੈਂ ਖਰੇ ਉਹ ਜਿਹੜੇ ਭਾਈ ਵੇਚਦੇ ਉਹਨਾਂ ਕੋਲ ਲਿਆ। ਚਲੋ saag ਵੀ ਹੋ ਗਿਆ ਸ਼ੁਰੂ ਗਾਇਸ।
ਉਹ ਅੱਜ ਦੋ ਜਣੇ ਵੇਚਦੇ ਫਿਰਦੇ।
ਸਾਡੇ ਬਣਦੇ ਹੈਂ। ਆਹੋ, ਕਈ ਵੇਚਦੇ ਆ।
ਦੋ ਜਣੇ ਮੋਟਰਸਾਈਕਲ ਸੀਗੇ, ਐਡੀ ਐਡੀ ਵੱਡੀਆਂ ਡੱਗੀਆਂ ਰੱਖੀਆਂ ਸਾਈਡ ਭਾਈਆਂ।
ਮਹੀਨਾ ਹੋ ਗਿਆ ਲੋਕਾਂ ਦੇ ਵੇਚਦੇ ਇਹਨੂੰ, ਡੇਢ ਦੋ ਮਹੀਨੇ।
ਉਹ ਚਿੰਗੜੇ ਵਾਲੇ ਚੌਕ 'ਚ, ਬਾਈਪਾਸ ਤੇ।
ਹਾਂ।
2 ਮਹੀਨੇ ਹੋ ਗਏ।
ਆਹੋ, ਉਹੀ ਮੈਂ ਕਿਹਾ 2 ਕੁ ਮਹੀਨੇ ਹੋ ਗਏ saag ਬਣਦੇ ਨੂੰ, ਪਰ ਇਹ ਬਣਦਾ ਘਰ ਖੇਤਾਂ ਵਾਲਾ ਹੀ ਵਧੀਆ ਹੈ, ਦੂਜਾ ਨਹੀਂ ਵਧੀਆ ਬਣਦਾ ਹੈਗਾ। ਗਾਇਸ, ਬਣ ਰਿਹਾ ਸਾਡੇ saag। ਸਰੋਂ ਹੋਇਆ ਸੀਗਾ, ਗੱਡੀ ਦੀ ਲੀਡ ਕੱਢੀ ਹੋਈ ਸੀਗੀ। ਕੀ ਕਰੇ ਯਾਰ ਬੰਦਾ, ਸਾਲੇ ਖਰਚੇ ਹੀ ਬੜੇ ਆ, ਪਤਾ ਹੀ ਨਹੀਂ ਲੱਗਦਾ। ਹੁਣ ਆਹ ਦੂਜਾ ਆ ਚਾਰਜਰ ਹੈ, ਜਿਹਨਾਂ ਲਊਂਗਾ ਚਾਰਜਰ 2500 ਦਾ ਹੈ। ਹੈੱਡਫੋਨ ਹੈ ਨਹੀਂ, ਹੈੱਡਫੋਨ ਤਾਰ ਵਾਲੇ ਵੀ ਲਊਂਗਾ 2000 ਦੇ। ਕੀ ਕਰੂ ਬੰਦਾ, 5000 ਦੇ ਸਿੱਧੇ ਚੱਲ ਗਏ। ਆਹ ਦੇਖੋ ਮਿਰਚਾਂ ਸਾਡੇ ਕਿਵੇਂ ਦੀਆਂ ਲੱਗਦੀਆਂ ਗਾਇਸ, ਗਟਾਨੂ ਟਾਈਪ, ਛੋਟੀਆਂ ਛੋਟੀਆਂ। ਆਹ ਹਰੀਆਂ, ਕੌੜੀਆਂ ਬਹੁਤ ਆ, ਪਰ ਇਹ ਖਾ ਨਹੀਂ ਸਕਦੇ ਤੁਸੀਂ, ਇੰਨੀਆਂ ਜ਼ਿਆਦਾ ਟੂ ਮੱਚ ਕੌੜੀਆਂ। ਪੂਤਨਾ ਵੀ ਆ, ਫੈਸਿਲਿਟੀ ਸਾਡੇ ਸਾਰੀਆਂ ਹੀ ਆ ਉਹਦੇ। ਤੇਰਾ ਬੜਾ ਕਰਾਰਾ ਪੂਤਨਾ, ਹੁਣ ਬਾਕੀ ਰਹਿੰਦਾ ਪੂਤਨਾ, ਗਾਣਾ ਸੁਣਿਆ ਹੋਣਾ ਤੁਸੀਂ। ਆ ਉਦੋਂ ਧੋਤੇ ਆ, ਮੱਖੀਆਂ ਨੇ ਦੇਖੋ ਕੀ ਕਰਤਾ ਉਹਦੇ। ਉਦੋਂ ਇੱਧਰਲਾ ਖੜਾ ਖੜਾ ਪੈਂਚਰ ਹੋਇਆ ਸੀ, ਲਵਾਇਆ, ਹਵਾ ਨਿਕਲੀ ਸੀ, ਹੁਣ ਇੱਧਰੋਂ ਹੋ ਗਿਆ। ਹੁਣ ਰੱਬ ਪਤਾ ਨਹੀਂ, ਰੱਬ ਜਾਣੇ ਖੜੀ ਖੜੀ ਕਾਹਤੋਂ ਹਵਾ ਉੱਦਾਂ ਨਿਕਲ ਗਈ ਆ ਕਿ ਲਾਈਕ ਉੱਦਾਂ ਪੈਂਚਰ ਹੋ ਗਿਆ। ਭਰ ਕੇ ਦੇਖਦੇ ਹਾਂ ਹਵਾ। ਖੜੀ ਦਾ ਟਾਇਰ ਥੱਲੇ ਲੱਗ ਗਿਆ ਨਾ, ਰਿਮ ਨਾ ਖਰਾਬ ਹੋ ਜਾਏ। ਹਵਾ ਭਰਦੇ ਆ। ਮਾਮੇ ਨੇ ਲਾਇਆ ਢਾਡੀ। ਆ ਮੇਰੇ ਵੀਰਿਆ, ਆ ਜਾ, ਪਰਖੀਏ ਤੁਹਾਡਾ ਜ਼ੋਰ। ਗਾਇਸ, ਰੋਟੀ ਖਾਣੀ, ਨਾਲੇ ਭੁੱਖ ਲੱਗ ਜੂ। ਥੋੜਾ ਜਿਹਾ ਕੰਮ ਕਰ ਲਿਆ, ਪਸ਼ੂਆਂ ਦਾ ਸਾਰਾ ਨਿਬੇੜ ਲਿਆ ਆਪਾਂ ਤੇ ਪਸ਼ੂਆਂ ਦਾ ਉੱਧਰ ਸਭ ਗਾਂ ਅੰਦਰ ਬੰਨ੍ਹ ਕੇ ਪੂਰਾ ਨਿਬੇੜਤਾ। ਹੁਣ ਘੜੀ ਰੋਟੀ ਖਾਣ ਜੋਗਾ ਹੋ ਗਿਆ ਕੰਮ ਤੇ ਹੋਰ ਜ਼ੋਰ ਮਾਰ ਲਈਏ ਬਾਬਾ, ਭੁੱਖ ਲੱਗ ਜੂਗੀ, ਇੱਕ ਵੱਧ ਖਾ ਹੋ ਜੂ। ਸਵੇਰੇ ਰੱਜ ਕੇ ਖਾਓ, ਰਾਤ ਨੂੰ 6 ਵਜੇ ਤੋਂ ਪਹਿਲਾਂ ਖਾ ਲਓ ਬਸ, ਢਿੱਡ ਘਟਾਉਣਾ ਤਾਂ। ਹਾਂ, ਆ ਦੇ, ਉਹ ਦੇਖੋ ਵਿੱਚ ਆ ਦੇ। ਤਾਂ ਹੀ ਮੈਂ ਵੀ ਕਹਾਂ ਖੜੀ ਖੜੀ ਕਿੱਦਾਂ ਟੁੱਟ ਗਈ, ਕੋਈ ਵੱਜ ਕੇ ਟੁੱਟਾ ਆ, ਕੋਈ ਲੱਗਾ ਹੋਣਾ ਵਿੱਚ ਬਾਲ ਤੇ। ਨਿਆਣਿਆਂ ਨੇ ਕਰਤਾ ਹੋਣਾ ਕੋਈ। ਆ ਵੇਖਿਆ, ਨਿਕਲਦੀ ਆ। ਇਹਨੂੰ ਕਿੱਦਾਂ ਹੋ ਗਈ? ਇਹਨੂੰ ਐਂ ਕਰਕੇ ਹੁਣ ਇਹ ਰੱਖਾਂ ਨਾ। ਚਾ ਹੈਂ, ਆ ਦੇਖਿਆ ਜਿੱਦਾਂ ਪੂਰਾ ਆ, ਉਧਰੋਂ ਬਾਲ ਉਹ ਓਨਾ ਟੁੱਟਾ ਆ। ਇਹ ਚ ਵੀ ਘੱਟ ਹਵਾ ਥੋੜੀ ਜਿਹੀ ਭਰ ਦਿੰਦੇ ਆ। ਨਾਲੇ ਬੋਡੀ ਉਹ ਹੋ ਜੂ, ਵਾਰਮ ਅਪ ਹੋ ਜੂ। ਆ ਦੇ ਉਦਾਂ ਹਾਂ ਪੈਂਚਰ ਉੱਦੇ ਲੱਗਾ। ਨਾਲੇ ਮਾੜਾ ਜਿਹਾ ਸਰੀਰ ਖੁੱਲ ਜੂ ਥੋੜਾ ਜਿਹਾ, ਵਰਜਿਸ਼ ਕਰਦੇ ਆ। ਲਗਾ ਕੇ 12:30 ਹੋ ਗਏ ਗਾਇਸ। ਮੈਂ ਸੁਖਨੇ ਨੂੰ ਲੈ ਆਈਏ ਸਕੂਲੋਂ। ਅੱਜ ਮੈਂ ਹੁਣ ਪਹਿਲਾਂ ਹੀ ਆ ਗਿਆ, ਕਿਉਂਕਿ ਅੱਗੇ 1 ਵਜੇ ਛੁੱਟੀ ਹੁੰਦੀ, ਅੱਜ ਮੈਂ ਥੋੜਾ ਜਿਹਾ 15-20 ਕੁ ਮਿੰਟ ਪਹਿਲਾਂ ਹੀ ਆ ਗਿਆ। ਦੇਖਿਓ ਉੱਧਰ ਦੌੜੇ ਆਉਣਾ ਸੁਖਨੇ, ਤੁਹਾਨੂੰ ਦਿਖਾ ਦਿੰਦਾ ਮੈਂ। ਉਹ ਪਿੱਛੇ ਆ ਜਿੱਥੇ ਇੱਧਰ ਨਹੀਂ ਦੌੜੀ ਨਹੀਂ ਆਉਣਾ। ਮਾਮਾ ਆ ਗਿਆ, ਆ ਗਿਆ। ਕਿੱਦਾਂ?
ਮੈਂ ਤੈਨੂੰ 1 ਵਜੇ ਕਿਹਾ ਸੀ ਮੈਂ।
ਹੈਂ?
ਤੈਨੂੰ ਮੈਂ 1 ਵਜੇ ਕਿਹਾ ਸੀ।
1 ਵੱਜਣ ਵਾਲਾ ਹੀ ਆ, 10 ਕੁ ਮਿੰਟ ਪਹਿਲਾਂ ਆਇਆ।
ਤੂੰ 1 ਵਜੇ ਕਾਹਤੋਂ ਨਹੀਂ ਆਇਆ?
ਪੁੱਤ, 1 ਵੱਜਣ ਵਾਲਾ ਹੀ ਆ, 10 ਕੁ ਮਿੰਟ ਪਹਿਲਾਂ ਆ ਗਿਆ ਮੈਂ। ਕੀ ਹੋ ਗਿਆ? ਮੈਡਮ ਕਹਿੰਦੀ ਸੀ ਕੁਛ?
ਨਹੀਂ।
ਫੇਰ 1 ਵੱਜਣ ਵਾਲਾ ਹੀ ਆ, ਮੈਂ ਕਿਹਾ ਆਪਣੇ ਪੁੱਤ ਨੂੰ ਲੈ ਆਵਾਂ।
ਪਹਿਲੇ ਲੈ ਕੇ ਆਵਾਂਗੇ, ਫਿਰ ਸਵੇਰੇ ਮੈਂ ਕੀ ਕਿਹਾ ਸੀ?
10 ਮਿੰਟ ਤੱਕ 1 ਵੱਜ ਹੀ ਜਾਣਾ। ਚੱਲ ਚੱਲ ਜਾ ਫਿਰ, ਨਹੀਂ ਤਾਂ ਜਦ ਤੂੰ ਪੜ੍ਹ ਲਾ, ਫਿਰ 1 ਵਜੇ ਆ ਜਾਈਂ, ਮੈਂ ਬਹਿ ਲੈਂਦਾ।
ਪੜ੍ਹ ਲਿਆ ਮੈਂ। ਇਹ ਬੱਸਾਂ
ਨਹੀਂ ਯਾਰ, ਚੱਲ ਜਾ, ਕਹਿ ਦੇਵਾਂ ਮੈਡਮ ਨੂੰ? ਹੈਂ, thank you. ਇਹ ਕਾਰਡ ਵੀ ਬਣ ਗਿਆ, ਕਹਿ ਦੇਵਾਂ ਮੈਡਮ ਨੂੰ? ਜਾਂ ਪੜ੍ਹ ਲਾ ਜਾਣਾ ਤਾਂ।
ਪੜ੍ਹ ਲਿਆ ਮੈਂ।
ਜਾ ਬਹਿ ਲਾ ਫਿਰ, ਮੈਂ 1 ਵਜੇ ਲੈ ਜਾਊਂਗਾ ਤੈਨੂੰ।
ਫਿਰ ਜੇ ਬੱਸਾਂ ਜਾਣੀਆਂ, ਚੱਲ ਤੁਰ ਕੇ।
ਹੁਣ ਕੀ ਕਹਿਣਾ ਤੂੰ?
ਜਾਂ ਕਾਰਡ, ਮੈਂ ਕਿਹਾ ਮੈਨੂੰ ਜਲਦੀ ਲੈ ਕੇ ਆ ਗਿਆ।
ਜਲਦੀ ਕਿੱਥੇ ਪੁੱਤ, 1 ਵੱਜ ਚੱਲਾ, ਉਹ ਤੇ ਨਿਆਣਾ ਜਾਂਦਾ।
ਲੈ ਸਾਰੀਆਂ ਬੱਸਾਂ ਹਾਏ ਥੋੜੀ ਤੁਰਨੀਆਂ ਸੀ।
ਬੱਸਾਂ ਤਾਂ ਜਾਂਦੀਆਂ 1 ਵਜੇ, 1:30 ਵਜੇ ਤੁਰਦੀਆਂ ਆ। ਮੇਰਾ ਤੈਨੂੰ ਪੂਰੇ 1 ਵਜੇ 10 ਮਿੰਟ ਰਹਿੰਦੇ, ਤੈਨੂੰ ਮੈਂ ਟਾਈਮ ਦਿਖਾਲਦਾ, ਨਹੀਂ ਯਕੀਨ ਤਾਂ ਹੈਗਾ। ਆਹ ਕਾਰਡ ਬਣ ਗਿਆ ਇਹਦਾ, ਸੁਖਮਨੀ ਕੌਰ ਲੱਲੀ। ਬਾਹਰ ਪੈ ਗਏ, ਕਹਿੰਦੇ ਬਾਹਰ ਪੈਣਾ ਹੈ। ਇੱਥੇ ਪੈਣਾ ਤੂੰ?
ਹਾਂ।
ਹੈਂ?
ਤੂੰ ਹੀ ਪੈਣਾ।
ਮਾਮੀ ਕੋ?
ਤੂੰ ਹੀ ਪੈਣਾ।
ਨਹੀਂ, ਮੇਰੇ ਤਾਂ ਧੁੱਪ ਚੁੱਭਦੀ, ਤੁਸੀਂ ਤਾਂ ਪਤਾ ਨਹੀਂ ਕਿੱਦਾਂ ਪਈਆਂ ਆ।
ਧੁੱਪ।
ਆ ਗਾਂਹ ਕਰਦੇ।
ਆ ਕਰਦੇ ਗਾਂਹ ਨੂੰ ਮਾੜੀ। ਉਹ ਮੈਂ ਤਾਂ ਘੜੀ ਘੜੀ ਅੰਦਰੋਂ ਆਉਣਾ ਔਖਾ, ਮੈਂ ਤਾਂ ਇੱਥੇ ਛਾਂ ਆ ਨਾ ਥੋੜੀ।
ਹੋਰ ਤਾਂ ਨਹੀਂ ਲਾਉਣੀ?
ਮੰਜੀ ਇੱਧਰ ਕਰ ਦੇ।
ਹੋਰ ਤਾਂ ਨਹੀਂ ਲਾਉਣਾ ਡੰਡਾ?
ਅੱਛਾ।
ਸੌਂ ਜਾ ਇੱਥੇ।
ਫੋਨ ਦੇਖਣਾ।
ਫੋਨ ਦੇਖਣਾ? ਚੱਲ ਮੈਂ ਚੱਲਾਂ ਮੈਂ, ਬਾਏ।
ਕੀ ਕਿੱਥੇ?
ਸੌਣ ਲੱਗਾ ਮੈਂ ਘੜੀ। ਹੁਣ ਮੈਂ ਆਉਂਗਾ ਬਾਹਰ ਜਾ ਕੇ ਪੱਖਾ ਚਲਾ ਦੇਵਾਂ ਯਾਰ, ਜਾਨ ਮੱਖੀਆਂ। ਹੁਣ ਅਸੀਂ ਨਿਕਲਾਂਗੇ ਬਾਹਰ, ਰੱਬ ਤੁਹਾਡਾ ਭਲਾ ਕਰੇ। 2 ਵਜੇ, 2 ਵਜੇ ਪੱਠੇ ਪਾ ਕੇ ਫੇਰ ਆਣੀ ਚਾਹ ਚੂ, ਚਾਹ ਪੀ ਕੇ। ਇਹ ਆਪਣੇ ਵਿਲੇਜ ਲਾਈਫ ਆ ਹਨਾ, ਪਿੰਡਾਂ ਵਾਲਿਆਂ ਦੀ ਰੂਟੀਨ ਆ, ਇੰਡੀਅਨ ਵਿਲੇਜ ਪੰਜਾਬੀ ਲਾਈਫ। ਤੇ 2 ਵਜੇ ਆਪਣੇ ਹੋ ਜਾਣੀ ਆ, ਪੱਠੇ ਪਾ ਲੈਣੀ ਟੋਕਰੀ ਨੂੰ, ਚਾਹ ਚੂ ਆ ਜਾਣੀ ਆ, ਚਾਹ ਚੂ ਪੀ ਕੇ ਜਾਨੂੰ 4 ਕੁ ਵਜੇ ਜਾਣੇ ਗੱਲਾਂ ਬਾਤਾਂ ਮਾਰਦੇ ਨੂੰ। ਫੇਰ ਮੁੜ ਕੇ ਇਹਨੂੰ ਬਾਹਰ ਕੱਢ ਕੇ ਪੱਠੇ ਪਾ ਲੈਣੇ ਕੁਤਰ ਕੇ, ਮੁੜ ਕੇ ਫੇਰ ਗੋਹਾ ਗੋਹਾ ਸੱਟ ਲੈਣਾ, ਬਸ ਆਹੀ ਆ। ਉਹ ਦੱਸੋ ਕਾਹਤੇ ਬਣਾਇਆ ਹੋਊਗਾ ਬੰਦਾ ਜਿਹਾ, ਉਹ ਦੇ ਉੱਪਰ ਬੰਦਾ ਹੈ, ਨਾਲ ਉਹ ਲਮਕਾਇਆ ਵਾ। ਇਹ ਤਾਂ ਬਣਾਇਆ, ਇਹਨਾਂ ਦੇ ਕਬੂਤਰ ਬਹੁਤ ਆਉਂਦੇ ਆ ਸਾਡੇ ਨੇਬਰ ਦੇ, ਤੇ ਉਹ ਕਬੂਤਰ ਬਿੱਠਾਂ ਬੁੱਠਾਂ ਉਹਨਾਂ ਦੇ ਏਸੀ ਆ ਜਿੱਥੇ, ਉਹਦੇ ਵਿੱਚ ਵੜ ਜਾਂਦੇ, ਜਿਹੜਾ ਬਾਹਰ ਏਸੀ ਦਾ ਜੁਗਾੜ ਜਿਹਾ ਹੁੰਦਾ ਉਹਦੇ ਵਿੱਚ ਵੜ ਜਾਂਦੇ ਬਾਵੇ। ਲੈ ਤਾਂ ਦੋਨੇ ਜਣੀਆਂ ਲੱਗੀਆਂ ਫੋਨ ਤੇ। ਇਹ ਦੇਖਿਆ ਨਾ, ਜਦੋਂ ਛੋਟੇ ਹੁੰਦੇ ਸੀ ਕਿੰਨਾ ਸਾਗ ਪਸੰਦ ਹੁੰਦਾ ਸੀ, ਜਦੋਂ ਖਾਣਾ ਐਨ ਮਜ਼ਾ ਆਉਣਾ, ਮੱਖਣ ਮੁੱਖਣ ਪਾ ਕੇ ਨਾਲ ਮੱਕੀ ਦੀ ਰੋਟੀ। ਹੌਲੀ ਹੌਲੀ ਤੁਹਾਡੀ ਹਨਾ ਪਸੰਦ ਚੇਂਜ ਹੋ ਜਾਂਦੀ ਆ। ਭਿੰਡੀਆਂ ਦੀ ਸਬਜ਼ੀ ਮੈਨੂੰ ਬਹੁਤ ਖਰੀ ਲੱਗਦੀ ਹੁੰਦੀ ਸੀ, ਹੁਣ ਜਮਾਂ ਨਹੀਂ ਵਧੀਆ ਲੱਗਦੀ ਭਿੰਡੀਆਂ ਦੀ ਵੀ, ਸਾਗ ਵੀ ਸੁਦਾ ਕੈਸਟਰੋਲ ਹੀ ਲੱਗਦਾ ਹੁਣ ਤਾਂ, ਪਤਾ ਨਹੀਂ ਕੀ ਚੱਕਰ ਆ, ਮੈਨੂੰ ਨਹੀਂ ਪਸੰਦ ਰਹਿ ਗਿਆ ਹੁਣ ਸਾਗ ਸੂਗ ਵੀ। ਅੱਗੇ ਬਹੁਤ ਪਸੰਦ ਹੁੰਦਾ ਸੀਗਾ ਕਿ ਹਾਂ ਵੀ ਸਾਗ ਨੂੰ ਸਿਆਲ ਖਾਵਾਂ, ਸਾਗ ਖਾਵਾਂਗੇ ਇੱਦਾਂ ਉੱਦਾਂ। ਜਦੋਂ ਆਪਾਂ ਦੂਰ ਹੁੰਦੇ ਹਾਂ ਜਾਂ ਬਾਹਰ ਹੁੰਦੇ ਹਾਂ ਜਾਂ ਕਿਤੇ ਹੁੰਦੇ, ਫੇਰ ਇਹ ਚੀਜ਼ਾਂ ਮਿਸ ਕਰਦੇ ਹਾਂ। ਜਦੋਂ ਆਪਣੇ ਕੋਲ ਹੁੰਦੀਆਂ ਫੇਰ ਉਹ ਚੀਜ਼ ਫੀਲਿੰਗ ਜਿਹੀ ਨਹੀਂ ਰਹਿੰਦੀ ਹੈਗੀ ਲਾਈਕ, ਹਨਾ। ਹੈਂ? ਕਿਹੜੀ ਕਿਹੜੀ ਸਬਜ਼ੀ?
ਗੋਭੀ, ਗਾਜਰਾਂ, ਮਟਰ, ਆਲੂ, ਪਿਆਜ਼।
ਗਾਜਰਾਂ ਕਿੱਦਾਂ ਰੁਪਏ?
ਗਾਜਰ 50 ਰੁਪਏ, ਗੋਭੀ 50 ਰੁਪਏ।
ਆ ਗਿਆ।
ਸਾਗ।
ਸਾਗ। ਸਾਗ ਕਿੱਦਾਂ ਰੁਪਏ ਦਿੰਦੇ?
100 ਦੀ ਪੰਜ।
ਹੈਂ?
100 ਦੀਆਂ ਪੰਜ।
100 ਦੇ 5 ਕਿਲੋ। ਆਹ ਲੈ ਲੈ ਮੈਂ ਗਾਜਰਾਂ ਜਾਂ ਮਟਰ, ਆਹ ਗੋਭੀ ਦਾ।
ਮਮਾ ਕੀ ਕਹਿੰਦੇ ਮੈਨੂੰ?
ਗੋਭੀ ਬੇਹੀ ਸਹੀ ਲਿਆ।
ਮਟਰ ਲੈ ਲਓ ਫਿਰ।
ਆਹ ਇੱਕ ਲਸਣ ਲਿਆ ਸਾਫ਼ ਜਿਹਾ। ਆਹ ਲਿਆ ਇੱਕ।
ਮੈਂ ਲੈਣਾ ਕੋਈ।
ਇਹਨਾਂ ਕੋ ਚਿੱਟਾ ਹੈ।
ਕੜਾਹ ਬਣਾਉਣਾ ਆ।
ਇਹ ਦੇਸੀ ਨਹੀਂ ਹੁੰਦਾ? ਓਕੇ। ਡਿੱਗਣ ਲੱਗਾ। ਕਹੀ ਕਿਉਂ ਚੱਕੀ ਅੰਮੀ ਉੱਥੋਂ? ਚਲੋ ਗਾਇਸ, ਤੁਹਾਨੂੰ ਕਿਹਾ ਸੀ ਨਾ 2 ਵੱਜ ਗਏ, 2 ਵੱਜ ਗਏ। ਹੁਣ ਗੋਹਾ ਦੇ ਪੱਠੇ ਚੱਕਣੇ ਆ ਤੇ ਜਾਨੂੰ ਚਾਹ ਚੂ ਆ ਜਾਣੀ ਆ, ਚਾਹ ਪੀ ਕੇ ਫੇਰ ਦੁਬਾਰਾ 4 ਵਜੇ ਉਹੀ ਕੰਮ। ਨਾਲੀ ਸਾਫ਼ ਕਰਨੀ ਆ, ਬੜਾ ਗੰਦ ਜਿਹਾ ਪਿਆ ਨਾਲੀ, ਬਾਅਦ ਚ ਕਰਦੇ। ਹਾਂ ਮੇਰੇ ਮਾਲਕਾ, ਕਹੀ ਕਿੱਧਰ ਗਈ ਸਾਡੀ? ਸ਼ਾਮ ਦਾ ਕਲੀਨਿੰਗ ਟਾਈਮ ਹੋ ਗਿਆ ਆਪਣਾ ਡਨ। ਨਾਲੀ ਐਨ ਕੱਢਤਾ ਵਿੱਚ ਗੰਦ ਆ, ਧੁਰ ਤੋਂ ਲੈ ਕੇ ਇੱਥੇ ਤੱਕ ਸਾਫ਼ ਕਰਤੀ ਐਨ। ਸਫਾਈ ਸਫਾਈ ਵਧੀਆ ਲੱਗਦੀ ਹੈ ਨਾ। ਇਹ ਜਦੋਂ ਸੁੱਕ ਗਿਆ ਨਾ, ਫੇਰ ਉਹ 'ਚ ਪਾ ਕੇ ਕਾਹੇ 'ਚ ਸਿੱਟ ਦੇਣਾ। ਆ ਢੇਰ ਵੀ ਯਾਰ ਮੋਹਰੇ ਚੱਕਣੇ ਇੱਦਾਂ, ਤੁਹਾਨੂੰ ਪਤਾ ਆਲਾ ਦੁਆਲਾ ਸਾਫ਼ ਸੋਹਣਾ ਲੱਗਦਾ। ਇਹ ਥਾਂ ਹੈਗਾ ਮੋਹਰੇ ਕਿਸੇ ਦਾ ਉੱਧਰ, ਉਹੀ ਉਹਦਾ ਲੀਚੜ ਜਿਹਾ ਮਾਮਾ, ਉਹ ਨਹੀਂ ਜਿਹੜੇ ਉਹ ਥੰਗ ਕਰਕੇ ਰੀਣ ਕਰਕੇ ਆ ਗਿਆ ਸੀ ਪਿੰਡੋਂ। ਪਹਿਲਾਂ ਗੁਆਂਢੀ ਵੀ ਸਾਡੇ ਸਿੱਟਦੇ ਸੀ, ਉਹਨਾਂ ਨੂੰ ਜਵਾਬ ਦੇ ਦਿੱਤਾ ਉਹਨੇ। ਤੇ ਆਹ ਲੋਕੀ ਹੁਣ ਗੰਦ ਸਿੱਟਦੇ ਉੱਥੇ, ਨਹੀਂ ਤਾਂ ਆਹ ਢੇਰ ਚੱਕ ਕੇ ਉੱਥੇ ਸਿੱਟਦੇ ਕਰਨੇ ਸਾਈਡ ਤੇ, ਘਰ ਤੋਂ ਪਰੇ। ਸੋ ਤਾਂ ਕਰਕੇ ਹੁਣ ਆਪਣੇ ਥਾਂ 'ਚ ਸਿੱਟ ਲਈਦਾ, ਚੱਲ ਕੋਈ ਗੱਲ ਨਹੀਂ ਹੈ ਨਾ, ਦਫਾ ਕਰ। ਸੋ ਆਹ ਗੱਲਾਂ ਬਾਤਾਂ ਹੀ ਨੇ, ਤਾਂ ਢੇਰ ਚੱਕ ਕੇ ਪਰੇ, ਆਲੇ ਦੁਆਲੇ ਸਾਫ਼ ਵਧੀਆ ਲੱਗਦਾ। ਹੁਣ ਕੱਲ੍ਹ ਨੂੰ ਆਹ ਸਾਰਾ ਚੱਕ ਕੇ ਜਿਹੜਾ ਸੁੱਕ ਜਾਊਗਾ ਗੰਦ ਆ, ਝਾੜੂ ਮਾਰ ਕੇ ਐਨ ਰਾਹ ਆਪਣਾ ਉਹ ਧੁਰ ਤੱਕ ਸਾਫ਼ ਪੱਧਰਾ ਹੋ ਜਾਣਾ। ਬਸ ਹੁਣ ਕੰਮ ਨਿਬੇੜ ਲਿਆ, ਲੈ ਲਈਏ ਸ਼ਾਵਰ, ਕਰਦੇ ਹਾਂ ਫਿਰ ਬਲੌਗ ਕੰਟੀਨਿਊ। ਰਹਿਰਾਸ ਸਾਹਿਬ ਘੜੀ ਪਾਠ ਕਰਕੇ ਫਿਰ ਕਰਦੇ ਹਾਂ ਗੱਲਬਾਤ। ਨਹੀਂ ਤਾਂ ਦੇਖ ਲਾ, ਜਦੋਂ ਆਪਾਂ ਡੇਲੀ ਕਰਨ ਲੱਗ ਪੈਂਦੇ, ਇਦਾਂ ਲੱਗਣ ਲੱਗ ਪੈਂਦਾ ਕਿ ਕੁਛ ਦਿਨ 'ਚ ਮਿਸ ਹੋ ਗਿਆ, ਰਹਿ ਗਿਆ ਯਾਰ ਕੁਛ। ਐਕਸਪੈਰੀਮੈਂਟ ਕਰਨਾ।
ਉਹ ਕੀ ਹੁੰਦੀ?
ਐਕਸਪੈਰੀਮੈਂਟ ਦਾ ਨਹੀਂ ਪਤਾ ਤੈਨੂੰ?
ਨਹੀਂ।
ਤੈਨੂੰ ਕਰਕੇ ਦਿਖਾਉਂਦਾ। ਪੂਤਨੇ ਦੀ ਇੱਕ ਆਪਾਂ ਜੜੀ ਲੈ ਕੇ ਹਨਾ।
ਹਾਂ।
ਆਹ ਜਿਹੜਾ ਪੂਤਨਾ ਨਹੀਂ?
ਹਾਂ।
ਇਹਦੀ ਇੱਕ ਜੜੀ ਲੈ ਕੇ ਆਪਾਂ ਉੱਧਰ ਲਾ ਦੇਣੀ, ਦੇਖਣਾ ਹੁੰਦਾ ਕਿ ਨਹੀਂ। ਐਕਸਪੈਰੀਮੈਂਟ ਤੈਨੂੰ ਕਰਕੇ ਦਿਖਾਉਂਦਾ। ਇਹਦੀ ਜੜ ਚਾਹੀਦੀ ਇੱਕ ਅੱਧੇ ਦੀ, ਤੇ ਤੋੜਦੇ ਆ ਚੱਜ ਦਾ ਥੱਲੇ ਐਨ ਪੱਟ ਕੇ ਹਨਾ, ਵਿੱਚੋਂ ਐਨ।
ਐਕਸਪੈਰੀਮੈਂਟ ਕਿਵੇਂ ਹੁੰਦੀ ਆ ਐਕਸਪੈਰੀਮੈਂਟ?
ਤੈਨੂੰ ਕਰਕੇ ਦਿਖਾਉਂਦਾ, ਰੁਕ ਜਾ।
ਪੈਰੀ।
ਇੱਧਰ ਲਾਉਣਾ ਇੱਥੇ। ਨਹੀਂ ਨਹੀਂ, ਇੱਥੇ ਲਾਉਣਾ। ਮੈਂ ਕੋਈ ਲਾਉਂਗਾ ਵਧੀਆ ਜਿਹੀ ਜਗ੍ਹਾ ਤੇ। ਇੱਥੇ ਲਾ ਦਿੰਦੇ ਖੂੰਜੇ 'ਚ।
ਜੜੀ।
ਚੱਲ ਦੇਖਦੇ।
ਹੁਣ ਇਹ ਵੱਧਦਾ ਕਿ ਜੇ ਨਹੀਂ ਵਧੂਗਾ, ਬਾਕੀ ਪਤਾ ਲੱਗ ਜੂਗਾ। ਇਹ ਚ ਪਿਆਜ਼ ਲਾਇਆ ਆ, ਧਨੀਆ ਲਾਤਾ ਆ, ਮਿਰਚਾਂ, ਕਈ ਕੁਛ ਲਾਤਾ ਆ ਆਪਾਂ, ਤੇ ਹੋਰ ਵੀ ਐਲੋਵੇਰਾ ਵੀ ਲਾਤੀ।
ਐਲੋਵੇਰਾ ਕਿੱਥੇ ਲਾਈ?
ਮਟਰ ਥੋੜੀ ਉੱਗਣੇ ਆ, ਤੂੰ ਮਟਰ ਲਾਈ ਜਾਂਦੀ ਵਿੱਚ ਸਭ ਤੇ।